ਮਿੱਟੀ ਦੇ ਵਿੱਚੋਂ ਅੰਨ ਪੈਦਾ ਕਰਕੇ ਹਰ ਇੱਕ ਦੇ ਘਰ ਵਿੱਚ ਪਹੁੰਚਾਉਣ ਵਾਲਾ ਅੰਨਦਾਤਾ ਅੱਜ ਮਰਨ ਵਰਤ ਤੇ ਬੈਠਾ ਤੇ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ। ਲਗਾਤਾਰ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਪੋਸਟਾਂ ਦੇਖ ਕੇ ਇੰਨਾ ਮਨ ਭਾਵੁਕ ਹੋਇਆ ਕਿ ਅੱਜ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ। ਕੀ ਕੋਈ ਰਾਜਨੀਤਿਕ ਨੇਤਾ ਅੰਨ ਨਹੀਂ ਖਾਂਦਾ? ਕੀ ਕੋਈ ਧਾਰਮਿਕ ਆਗੂ ਜਥੇਬੰਦੀਆਂ ਅੰਨ ਨਹੀਂ ਖਾਂਦੀਆਂ? ਅਫਸੋਸ ਕਿ ਅੱਜ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਮਨ ਹਾਰੀ ਕਿਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਕਿਰਸਾਣੀ ਦੀ ਸੱਚੀ ਸੁੱਚੀ ਕਿਰਤ ਦਾ ਦ੍ਰਿਸ਼ਟਾਂਤ ਦੇ ਕੇ ਮਹਾਰਾਜ ਨੇ ਕਿਹਾ, ਬੰਦਿਆ, ਕਰਮਾਂ ਦੀ ਖੇਤੀ ਇਸ ਤਰ੍ਹਾਂ ਬੀਜ ਜਿਸ ਤਰ੍ਹਾਂ ਇੱਕ ਕਿਸਾਨ ਫਸਲ ਬੀਜਦਾ ਹੈ। ਇੰਨੀ ਸੱਚੀ ਸੁੱਚੀ ਕਿਰਤ ਇੱਕ ਕਿਸਾਨ ਕਰਦਾ ਹੈ। ਤੇ ਅੱਜ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ ਹੈ। ਜੇ ਅੱਜ ਅਸੀਂ ਉਹਨਾਂ ਦਾ ਸਾਥ ਨਾ ਦਿੱਤਾ, ਜੇ ਅੱਜ ਅਸੀਂ ਘਰਾਂ ਵਿੱਚੋਂ ਨਿਕਲ ਕੇ ਉਹਨਾਂ ਨਾਲ ਨਾ ਖੜੇ ਹੋਏ ਨਾ, ਤੇ ਇਸ ਦਾ ਨਤੀਜਾ ਹਰ ਇੱਕ ਨੂੰ ਭੁਗਤਣਾ ਪੈਣਾ ਹੈ। ਅਫਸੋਸ ਹੋਣਾ ਹੈ ਸਾਨੂੰ, ਪਰ ਅਸੀਂ ਜਿਉਂਦੇ ਦਾ ਸਾਥ ਨਹੀਂ ਦਿੰਦੇ। ਗੱਲ ਸੱਚ ਹੈ, ਅਸੀਂ ਜਿਉਂਦਿਆਂ ਦਾ ਸਾਥ ਨਹੀਂ ਦਿੰਦੇ, ਅਸੀਂ ਮਰਿਆਂ ਤੇ ਬਰਸੀਆਂ ਮਨਾਉਣ ਜੋਗੇ ਹਾਂ।